ਸਿਰ ਅੰਦਰ ਕਰਨ ਦੀ ਬਜਾਏ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਚਰਨ ਅੰਦਰ ਕੀਤੇ, ਬਾਅਦ ਦੇ ਵਿੱਚ ਸਿਰ ਅੰਦਰ ਕੀਤਾ ਔਰ ਜਾਂਦੇ ਸਾਰ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਸਾਧ ਸੰਗਤ, ਇਹ ਫਤਿਹ ਸੁਣ ਕੇ ਵਜ਼ੀਰ ਖਾਂ ਇਤਨਾ ਗੁੱਸੇ ਦੇ ਵਿੱਚ ਆਇਆ ਤੇ ਆਖਣ ਲੱਗਾ ਕਿ ਕੋਈ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ, ਅਨੰਦਪੁਰ ਸਾਹਿਬ ਨਹੀਂ ਜਿੱਥੇ ਫਤਿਹ ਚੱਲਣੀ ਹੈ, ਇਸ ਤਾਂ ਸਲਾਮ ਵਾਲੇਕੁਮ ਇਹ ਸ਼ਬਦ ਕਹਿਣੇ ਨੇ। ਪਰ ਸਾਧ ਸੰਗਤ, ਸਾਹਿਬਜ਼ਾਦੇ ਆਖਣ ਲੱਗੇ ਕਿ ਸਾਨੂੰ ਨਹੀਂ ਪਤਾ ਇਹ ਕੁਝ, ਸਾਨੂੰ ਤਾਂ ਸਾਡੇ ਪਿਤਾ ਨੇ ਫਤਿਹ ਬੁਲਾਉਣੀ ਸਿਖਾਈ ਹੈ, ਅਸੀਂ ਤਾਂ ਉਹੀ ਬੁਲਾਵਾਂਗੇ। ਲਾਲਾਂ ਫਤਿਹ ਦਾ ਜੈਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾ ਕੇ ਲਾਲਾਂ ਫਤਿਹ ਦਾ ਜੈਕਾਰਾ ਛੱਡਿਆ।